ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਇੱਕ ਬੰਦਾ ਕੋਈ ਕਿਸੇ ਨੂੰ ਕੁੱਟਮਾਰ ਕਰਕੇ ਕਿਸੇ ਕਮਰੇ ਦੇ ਵਿੱਚ ਜਾ ਕੇ ਲੁਕ ਜਾਂਦਾ। ਤੇ ਉਹ ਵੀਡੀਓ ਜਦੋਂ ਅਸਲ ਦੇ ਵਿੱਚ ਹੋਇਆ ਇਹ ਸੀਗਾ ਕਿ ਗੁਰੂ ਘਰ ਦੇ ਕੋਲੇ ਉਹ ਬੰਦਾ ਲੁਕ ਕੇ ਆ ਕੇ ਕਿਸੇ ਕਮਰੇ ਦੇ ਵਿੱਚ, ਕਿਸੇ ਘਰ ਦੇ ਵਿੱਚ ਆ ਕੇ ਲੁਕ ਗਿਆ। ਅਣਜਾਣ ਸੀਗਾ ਉਹ, ਕਿਸੇ ਨੂੰ ਪਤਾ ਨਹੀਂ ਸੀਗਾ ਵੀ ਕੌਣ ਆ ਉਹ, ਪੰਜਾਬੀ ਹੈ ਜਾਂ ਪ੍ਰਵਾਸੀ ਹੈ, ਨਹੀਂ ਪਤਾ ਸੀ। ਪਰ ਲੋਕ ਉੱਥੇ ਬਹੁਤਾਤ ਗਿਣਤੀ ਵਿੱਚ ਜਿਹੜੇ ਇਹ ਕਹਿ ਰਹੇ ਸੀਗੇ ਕਿ ਉਹ ਇੱਕ ਪ੍ਰਵਾਸੀ ਹੋ ਸਕਦਾ, ਤੇ ਇਸ ਕਰਕੇ ਕਿਉਂਕਿ ਚੰਗੀ ਤਰ੍ਹਾਂ ਕਿਸੇ ਨੇ ਵੀ ਨਹੀਂ ਦੇਖਿਆ ਸੀਗਾ। ਤੇ ਉਹ ਵੀਡੀਓ ਮੈਂ ਬਣਾਈ ਤੇ ਬਣਾ ਕੇ ਤੇ ਮੈਂ ਆਪਣੇ ਪਿੰਡ ਦੇ ਵਿੱਚ, ਕਿਉਂਕਿ ਇੱਕ ਦੋ ਬੰਦੇ ਉੱਧਰ ਨੂੰ ਭੱਜ ਗਏ ਸੀਗੇ ਤੇ ਇੱਕ ਦੋ ਬੰਦੇ ਸਾਡੇ ਪਿੰਡ ਵੱਲ ਨੂੰ ਭੱਜ ਗਏ ਸੀ ਅਬਿਆਣੇ ਨੂੰ। ਸੋ ਇਸ ਕਰਕੇ ਉਹਨਾਂ ਨੂੰ ਸੁਚੇਤ ਕਰਨ ਲਈ ਮੈਂ ਵੀਡੀਓ ਬਣਾ ਕੇ ਗਰੁੱਪ ਵਿੱਚ ਪਾਈ, ਤੇ ਜਿਹਦਾ ਕਿ ਮੇਰਾ ਕੋਈ ਵੀ ਗਲਤ ਮਨੋਰਥ ਨਹੀਂ ਸੀਗਾ ਕਿਸੇ ਨੂੰ ਕੋਈ ਤਕਲੀਫ ਦੇਣ ਦਾ ਜਾਂ ਕਿਸੇ ਨੂੰ ਕੋਈ ਟਾਰਗੇਟ ਕਰਨ ਦਾ। ਤੇ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤੇ ਉਹਨੂੰ ਇੱਕ ਮੁੱਦਾ ਬਣਾਇਆ ਜਾ ਰਿਹਾ ਪ੍ਰਵਾਸੀ ਵਰਸਸ ਪੰਜਾਬੀ, ਪਰ ਇੱਦਾਂ ਦਾ ਕੋਈ ਵੀ ਕੋਈ ਮਸਲਾ ਨਹੀਂ ਹੈ, ਕਿਉਂਕਿ ਉਦੋਂ ਤੱਕ ਜਦੋਂ ਤੱਕ ਉਹ ਕਮਰੇ ਵਿੱਚ ਬੰਦ ਸੀ, ਕਿਸੇ ਨੂੰ ਪਤਾ ਨਹੀਂ ਸੀਗਾ, ਤੇ ਜਦੋਂ ਉਹ ਬਾਹਰ ਆਇਆ ਫਿਰ ਕਲੀਅਰ ਹੋਇਆ ਇਹ ਕਿ ਉਹ ਇੱਕ ਪੰਜਾਬੀ ਸੀਗਾ, ਪੰਜਾਬੀ ਮੁੰਡਾ ਸੀ, ਆਪਸੀ ਕੋਈ ਉਹਨਾਂ ਦੀ ਗੱਲਬਾਤ ਸੀਗੀ। ਤਾਂ ਇਸ ਕਰਕੇ ਉਹ ਵੀਡੀਓ ਨੂੰ ਇੰਨਾ ਵਾਇਰਲ ਕਰ ਦਿੱਤਾ ਗਿਆ, ਜਿਹਦੇ ਵਿੱਚ ਕਿ ਉਹਨੂੰ ਬਾਰ-ਬਾਰ ਲੋਕਾਂ ਨੂੰ ਇਹ ਲੱਗਿਆ ਕਿ ਅਸੀਂ ਜਾਣ ਬੁੱਝ ਕੇ ਪ੍ਰਵਾਸੀਆਂ ਦਾ ਨਾਮ ਬਦਨਾਮ ਕੀਤਾ ਜਾਂ ਇੱਦਾਂ, ਪਰ ਇੱਦਾਂ ਦਾ ਕੁਛ ਵੀ ਨਹੀਂ ਹੈ। ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਉਹ ਕੋਈ ਪ੍ਰਵਾਸੀ ਨਹੀਂ ਸੀਗਾ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।